ਹਾਂ, ਹੁਣ ਬੋਲ। ਯਾਦ ਆ ਗਿਆ ਸਾਰਾ ਕੁਝ ਹੈ? ਕੁਛ ਨਹੀਂ ਯਾਦ ਆਇਆ? ਇਹਦਾ ਸਰੀਰ ਛੱਡ ਕੇ ਚੱਲ ਜਾਏਗਾ। ਉੱਚੀ ਬੋਲ, ਮੂੰਹ ਨਾ ਬੋਲ।
ਚਲਾ ਜਾਵਾਂਗਾ।
ਵਚਨ ਦਿੰਦੇ ਆ ਤੁਸੀਂ? ਪਹਿਲਾਂ ਕਹਿੰਦਾ ਮੇਰੀ ਸ਼ੀਸ਼ੀ ਵਿੱਚ ਕੈਦ ਕਰ ਲਓ, ਸ਼ੀਸ਼ੀ ਕੈਦ ਹੋਣਾ ਜੇ ਇਹਦਾ ਸਰੀਰ ਛੱਡ ਕੇ ਆਣਾ, ਬੋਲ ਕੀ ਕਰਨਾ?
ਸਰੀਰ ਛੱਡ ਕੇ ਜਾਣਾ।
ਸਰੀਰ ਛੱਡ ਕੇ ਆਣਾ। ਪਹਿਲਾਂ ਤੈਨੂੰ ਇਹ ਵੀ ਤੈਨੂੰ ਸਭ ਯਾਦ ਆ ਗਿਆ। ਤੂੰ ਕੌਣ ਆ, ਕਿੱਥੋਂ ਆਇਆ, ਬੋਲ, ਦੱਸ ਮੈਨੂੰ। ਘਰ ਦੇ ਇਹਨਾਂ ਦਾ ਬਾਹਰਲਾ ਸਭ ਤੋਂ ਦੱਸ। ਤੇਰੀ ਮੈਂ ਪਿੱਛੇ ਆਪਰੇਟ ਕਰਦਾ। ਇੱਧਰ ਆ ਬੇਟਾ, ਆ ਫੜ ਨੂੰ ਬੁਲਾ ਕੇ ਬੈਠੇ ਨੂੰ ਇੰਜ ਬੈਠਣਾ ਇੱਥੇ। ਸਭ ਤੋਂ ਜ਼ਿਆਦਾ ਡਰਾਮੇਬਾਜ਼ੀ ਕਰਦਾ ਹੈ। ਓਮ ਮਰਿੰਦਰ ਨੇ ਮਸੂਕ ਨੂੰ, ਓਮ ਮਰਿੰਦਰ ਨੇ ਮਸੂਕ ਨੂੰ। ਇੱਥੇ ਡਰਾਮੇ ਕੋਈ ਨਹੀਂ ਚੱਲਣੇ। ਬੋਲ, ਸਭ ਤੋਂ ਜ਼ਿਆਦਾ ਆ ਗਿਆ ਨਾ, ਬੋਲ ਸੱਚ। ਜ਼ਿਆਦਾ ਆ ਗਿਆ? ਕੌਣ ਆ ਤੂੰ? ਬੋਲ ਬੋਲ। ਦਰਦ ਨਹੀਂ ਸਹਿ ਹੋਣੀ ਜਿਹੜੀ ਮੈਂ ਦਊਂਗਾ ਤੈਨੂੰ। ਬੋਲ, ਸਰੀਰ ਛੱਡ ਕੇ ਜਾਣਾ ਜਾਂ ਕੌਣ ਆ ਤੂੰ? ਬੋਲ, ਨਾ ਦੱਸ ਆਪਣਾ। ਤੇ ਹੋਰ ਖਾਣੇ ਆ? ਨਾ ਦੱਸ, ਨਾ ਦੱਸ, ਬੋਲ। ਇਹਨਾਂ ਦੇ ਘਰ ਦਾ ਜਾਂ ਬਾਹਰਲਾ? ਕਿੰਨੇ ਜਾਣੇ ਤੇਰੇ ਨਾਲ? ਕੌਣ ਕੌਣ ਆ ਤੁਸੀਂ? ਬੋਲ। ਮੈਂ ਤੈਨੂੰ ਕੀ ਪੁੱਛ ਰਿਹਾ? ਬੋਲ, ਕੌਣ ਕੌਣ ਆ ਤੇਰੇ ਨਾਲ? ਕੌਣ ਕੌਣ ਆ ਤੇਰੇ ਨਾਲ? ਬੋਲ। ਹੈ, ਤੇਰਾ ਨਾਂ ਕੀ ਆ? ਤਾਂ ਚੱਕ ਕੇ ਬੋਲ, ਤੇਰਾ ਨਾਂ ਕੀ ਆ? ਤੇਰਾ ਨਾਂ ਕੀ ਆ?
ਮੇਰਾ ਨਾਮ?
ਹਾਂ।
ਮੇਰਾ ਨਾਮ ਪਰਮਿੰਦਰ।
ਪਰਮਿੰਦਰ ਨਾਲ ਨਹੀਂ ਗੱਲ ਕਰ ਰਿਹਾ, ਜਿਹੜੀ ਕੁੜੀ ਦੇ ਉੱਤੇ ਜੀਵਾ ਉਹਦੇ ਨਾਲ ਗੱਲ ਕਰ ਰਿਹਾ। ਪਰਮਿੰਦਰ ਨੂੰ ਤਾਂ ਮੈਂ ਚਿਮਟੇ ਵੀ ਮਾਰ ਰਿਹਾ, ਜਿਹਦੇ ਦਰਦ ਹੋ ਰਹੀ ਉਹ ਬੋਲੇ। ਜਿਹੜਾ ਮਚਲਾ ਹੋ ਕੇ ਬੈਠਾ ਤੇ ਸੋਚਦਾ ਕਿ ਮੈਂ ਬਚ ਜਾਊਂਗਾ। ਨਾ ਬੋਲ ਆਪਣਾ। ਕਹਿੰਦੇ ਮੈਨੂੰ ਬੋਤਲ ਚ ਬੰਦ ਕਰ ਦਿੰਦੇ, ਮੈਂ ਸਰੀਰ ਛੱਡ ਕੇ ਚੱਲ ਜੂਗਾ। ਇਹ ਜਿਹੀ ਹਾਲਤ ਕਰ ਦੂੰ ਤੇਰੀ, ਯਾਦ ਰੱਖੇਗਾ। ਬੋਲ, ਆਪਣਾ ਨਾਂ ਬੋਲ, ਅਸਲੀ ਨਾਮ ਬੋਲ ਆਪਣਾ, ਆਪਣੀ ਪਹਿਚਾਨ ਦੇ। ਬੋਲ, ਮੈਂ ਤੈਨੂੰ ਕੀ ਕਹਿ ਰਿਹਾ? ਬੋਲ। ਕਿੰਨੇ ਸਾਲ ਹੋ ਗਏ ਤੈਨੂੰ ਮਰੇ ਹੋਏ ਨੂੰ, ਇਹ ਦੱਸ ਫਿਰ। ਕਿੰਨੇ ਸਾਲ ਹੋ ਗਏ ਤੈਨੂੰ ਮਰੇ ਹੋਏ ਨੂੰ? ਤੈਨੂੰ ਕੀ ਪੁੱਛ ਰਿਹਾ ਮੈਂ? ਕਿੰਨੇ ਸਾਲ ਹੋ ਗਏ ਤੈਨੂੰ ਮਰੇ ਹੋਏ ਨੂੰ? ਕਿੰਨੇ ਸਾਲ ਹੋ ਗਏ ਮਰੇ ਹੋਏ ਨੂੰ?